ਆ ਸਾਡੇ ਹਿੰਦੂ ਔਰ ਸਿੱਖਾਂ ਦੇ ਭਾਈਚਾਰੇ ਨੂੰ ਆ ਸੈਂਟਰ ਦੀਆਂ ਸਰਕਾਰਾਂ ਆ ਵੰਡ ਪਾ ਕੇ ਸਾਡੇ ਪੰਜਾਬ ਨੂੰ ਬਰਬਾਦ ਕਰਨ ਡਈਆਂ ਹੈਗੀਆਂ। ਅਸੀਂ ਹਿੰਦੂ ਔਰ ਸਿੱਖ, ਮੁਸਲਮਾਨ, ਈਸਾਈ, ਸਾਰਾ ਭਾਈਚਾਰਾ, ਅਸੀਂ ਸਾਰੇ ਗੁਰੂ ਪਾਤਸ਼ਾਹ ਦੇ ਬੱਚੇ ਹੈਗੇ ਆ। ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਦਸ਼ਮ ਪਿਤਾ ਦੇ ਅਸੀਂ ਬੱਚੇ ਹੈਗੇ ਆ। ਸਾਡੇ 'ਚ ਕੋਈ ਵੱਖਵਾਦ ਨਹੀਂ ਹੈਗਾ। ਆ ਸਾਡੇ ਪੰਜਾਬ ਨੂੰ ਕਲੰਕਿਤ ਕਰਦੇ ਹੈਗੇ ਆ ਵੀ ਕਹਿ ਕੇ ਵੀ ਹਿੰਦੂਆਂ ਨੂੰ ਸਿੱਖਾਂ ਨਾਲ ਲੜਾ ਦਿਓ, ਸਿੱਖਾਂ ਨੂੰ ਮੁਸਲਮਾਨਾਂ ਨਾਲ ਲੜਾ ਦਿਓ, ਮੁਸਲਮਾਨਾਂ ਨੂੰ ਈਸਾਈਆਂ ਨਾਲ ਲੜਾ ਦਿਓ। ਆ ਬਿਲਕੁਲ ਸਾਡੇ ਗੁਰੂ ਨਾਨਕ ਦੇਵ ਜੀ ਦਾ ਪੰਜਾਬ ਹੈ ਔਰ ਆ ਪੰਜਾਬ ਸਾਡੇ ਬਾਬੇ ਨਾਨਕ ਨੇ ਸਾਨੂੰ ਕੋਈ ਵੀ ਜਾਤ ਪਾਤ ਤੋਂ ਪਰੇ ਕਰ ਦਿੱਤਾ ਸੀਗਾ। ਆ ਝੂਠੇ, ਆ ਕੁਛ ਵਿਦੇਸ਼ੀ ਸ਼ਕਤੀਆਂ ਔਰ ਆ ਕੁਛ ਝੂਠੇ ਔਰ ਮਕਾਰ ਲੀਡਰ ਸੈਂਟਰ ਗਵਰਨਮੈਂਟ ਦੇ ਜਾਂ ਸਟੇਟ ਗਵਰਨਮੈਂਟ ਦੇ ਸਾਡੇ ਵਿੱਚ ਫੁੱਟ ਪਾ ਕੇ ਆ ਸਾਡੇ ਪੰਜਾਬ ਦਾ ਦੇਖੋ ਕੀ ਹਾਲ ਕੀਤਾ। ਸਾਰੇ ਸਾਡੇ ਮੁੰਡਿਆਂ ਨੂੰ ਨਸ਼ਿਆਂ ਉੱਤੇ ਲਾਤਾ। ਅੱਜ ਸਾਡੇ ਕਿਸਾਨ ਭਰਾ ਸੜਕਾਂ ਦੇ ਉੱਤੇ ਮਾਰੇ ਮਾਰੇ ਫਿਰਦੇ ਪਏ ਹੈਗੇ ਆ। ਪੰਜਾਬ ਦਾ ਵਪਾਰੀ ਮਾਰਿਆ ਮਾਰਿਆ ਫਿਰ ਰਿਹਾ। ਸਾਡੇ ਬੰਦੀ ਸਿੰਘਾਂ ਨੂੰ, ਸਾਡੇ ਪੰਜਾਬ ਦੇ ਨੌਜਵਾਨ ਹੀਰਿਆਂ ਨੂੰ, ਸਾਡੇ ਕੌਮ ਦੇ ਯੋਧਿਆਂ ਨੂੰ 30-30, 32-32 ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਦਾ ਹੈਗਾ। ਆਹ ਕਿੱਥੇ ਦਾ ਇਨਸਾਫ ਹੈ ਪੰਜਾਬ ਦੇ ਨਾਲ?